ਸ਼ਹਿਦ ਲੱਭਦਾ ਲਭਾਉਂਦਾ ਕਦੇ ਸਾਡੇ ਤੇ ਕੇ ਆ ਜੇ, ਅਸੀਂ ਫੁੱਲਾਂ ਉੱਤੇ ਤਿਤਲੀ ਬਿਠਾਈ ਜਾਣ ਕੇ। ਜੀ ਹਾਂ, ਇਹ ਲਾਈਨਾਂ, ਇਹ ਪੰਕਤੀਆਂ ਅੱਜ ਇਸ ਵਿਸ਼ੇ ਤੇ ਮੈਂ ਸੁਣਾਈਆਂ, ਤੁਹਾਨੂੰ ਉਸ ਵਿਸ਼ੇ ਬਾਰੇ ਪੂਰੀ ਜਾਣਕਾਰੀ ਦੇ ਰਿਹਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਫਰੀਦਕੋਟ ਖਬਰਨਾਮਾ ਤੇ ਮੈਂ ਰਿਸ਼ੀ ਦੇਸਾ ਸ਼ਰਮਾ। ਅਸੀਂ ਅੱਜ ਖੜ੍ਹੇ ਹਾਂ ਜੀ ਸ਼ਹਿਰ ਫਰੀਦਕੋਟ ਦੇ ਵਿੱਚ ਇੱਕ ਬੇਹੱਦ ਖੂਬਸੂਰਤ ਨਰਸਰੀ ਲੱਗੀ ਹੋਈ ਹੈ, ਖੂਬਸੂਰਤ ਫੁੱਲ ਬੂਟਿਆਂ ਦੀ ਇੱਕ ਬਹੁਤ ਸੋਹਣੀ ਪ੍ਰਦਰਸ਼ਨੀ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇੰਨੇ ਮਨਮੋਹਕ, ਇੰਨੇ ਖੂਬਸੂਰਤ ਜਿਹੜੇ ਫਲ ਬੂਟੇ ਨੇ ਇੱਥੇ ਲਗਾਏ ਗਏ ਨੇ। ਇਹਨਾਂ ਫਲ ਬੂਟੇ ਕਿ ਅ, ਕੌਣ ਲੈ ਕੇ ਆਇਆ, ਕਿੱਥੋਂ ਲੈ ਕੇ ਆਏ ਨੇ, ਇਸ ਬਾਰੇ ਪੂਰੀ ਜਾਣਕਾਰੀ ਹਾਸਲ ਕਰਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਅਸੀਂ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਫਲ ਬੂਟਿਆਂ ਦੇ ਇਹਨਾਂ ਅ, ਬਾਗਬਾਨੀ ਦੇ ਵਿੱਚ ਕਿੰਨਾ ਆਨੰਦ ਵਰਸ ਰਿਹਾ ਸੀ ਅਤੇ ਜਦੋਂ ਕਵਰੇਜ ਕਰ ਰਹੇ ਤੁਹਾਨੂੰ ਆਪ ਨੂੰ ਬੜਾ ਮਜ਼ਾ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਇੱਥੇ ਫ ਫਲਦਾਰ ਬੂਟੇ ਨੇ, ਫਲਾਂ ਵਾਲੇ ਬੂਟੇ ਨੇ, ਫੁੱਲਦਾਰ ਬੂਟੇ ਨੇ, ਜੋ ਇੱਕ ਸਾਡੇ ਘਰ ਦੀ ਸ਼ਾਨ ਨੂੰ ਹੋਰ ਵਧਾਉਂਦੇ ਨੇ। ਸੋ ਮੈਂ ਫਰੀਦਕੋਟ ਖਬਰਨਾਮਾ ਜ਼ਰੀਏ ਅੱਜ ਤੁਹਾਨੂੰ ਦਿਖਾਉਂਦੇ ਹਾਂ ਫਰੀਦਕੋਟ ਸ਼ਹਿਰ ਦੇ ਵਿੱਚ ਲੱਗੀ ਹੋਈ ਖੂਬਸੂਰਤ ਨਰਸਰੀ ਬਾਰੇ, ਖੂਬਸੂਰਤ ਬਾਗਬਾਨੀ ਬਾਰੇ, ਜੋ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਇਹ ਬਾਈ ਜੀ ਕੌਣ ਨੇ, ਕਿੱਥੋਂ ਆਏ ਨੇ ਤੇ ਕਿੱਥੋਂ ਇਹ ਸਾਰੇ ਫਲ ਬੂਟੇ ਲੈ ਕੇ ਆਏ ਨੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਜਿਹੜੇ ਲੋਕ ਇੱਥੇ ਖਰੀਦਦਾਰੀ ਕਰ ਰਹੇ ਨੇ ਫੁੱਲ ਬੂਟਿਆਂ ਦੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਇੱਥੇ ਆ ਕੇ, ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋਇਆ ਇਸ ਬਾਗਬਾਨੀ ਦੇ ਵਿੱਚ। ਸਾਡੇ ਨਾਲ ਇਸ ਸਮੇਂ ਇਸ ਬਾਗਬਾਨੀ ਦੇ ਕਰਤਾ ਧਰਤਾ, ਇਸ ਖੂਬਸੂਰਤ ਫੁੱਲਾਂ ਨੂੰ ਸ- ਸਿਰਜਣ ਕੁਦਰਤ ਦੇ ਰੂਬਰੂ ਕਰਾਉਣ ਵਾਲੇ ਸਾਡੇ ਨਾਲ ਖਾਨ ਸਾਹਿਬ ਨੇ। ਖਾਨ ਸਾਹਿਬ, ਵਾਲੇਕੁਮ ਅਸਲਾਮ ਜੀ।
ਅਸਲਾਮ ਵਾਲੇਕੁਮ ਜੀ।
ਖਾਨ ਸਾਹਿਬ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿੱਥੋਂ ਆਏ ਹੋ ਇਹ ਖੂਬਸੂਰਤ ਬੂਟਿਆਂ ਦੀ ਪ੍ਰਦਰਸ਼ਨੀ ਲੈ ਕੇ?
ਮਲੇਰਕੋਟਲਾ ਜੀ।
ਤੇ ਕਿੰਨੇ ਸਮੇਂ ਤੋਂ ਫਰੀਦਕੋਟ ਆ ਰਹੇ ਹੋ?
ਅਸੀਂ ਸਮੇਂ ਤੋਂ ਲੋਕਡਾਊਨ 'ਚ ਨਹੀਂ ਆਏ ਤੇ ਦੋ ਵਾਰ, ਦੋ ਸਾਲ, ਬਾਕੀ ਤਾਂ ਅਸੀਂ ਆਉਂਦੇ ਹਾਂ ਪੰਦਰਾਂ ਸਾਲਾਂ ਤੋਂ।
ਤੇ ਕਿੰਨੇ ਦਿਨ ਦੀ ਇਹ ਸਾਰੀ ਪ੍ਰਦਰਸ਼ਨੀ ਹੁੰਦੀ ਹੈ, ਬਾਗਬਾਨੀ ਹੁੰਦੀ ਹੈ?
ਅਸੀਂ ਮਹੀਨੇ ਕੁ ਦੀ ਲਾਉਂਦੇ ਹੁੰਦੇ ਹਾਂ।
ਮਹੀਨੇ ਦੀ ਲਾਉਂਦੇ ਹੋ।
ਹਾਂ।
ਤੇ ਇਸ ਵਾਰੀ ਖਾਸ ਕੀ ਲੈ ਕੇ ਆਏ ਹੋ ਫਰੀਦਕੋਟ ਵਾਸੀਆਂ ਲਈ?
ਸਾਰੇ ਬੂਟਾ ਫਲਾਂ ਵਾਲਾ, ਫੁੱਲਾਂ ਵਾਲਾ, ਸਾਰਾ ਬੂਟਾ ਟੋਟਲ ਰੀਜਨਲ ਹੈ, ਵਧੀਆ ਬੂਟੇ ਹੈ।
ਤੇ ਕੋਈ ਖਾਸ ਇੱਕ ਸਾਨੂੰ ਇਹੋ ਜਿਹੀ ਗੱਲ ਦੱਸੋ ਵੀ ਤੁਸੀਂ ਜਿਹੜੇ ਲੋਕ ਤੁਹਾਡੇ ਕੋਲ ਇੱਥੇ ਆ ਕੇ, ਮੈਂ ਵੇਖ ਰਿਹਾ ਸੀ ਵੀ ਲੋਕ ਖਰੀਦਦਾਰੀ ਕਰ ਰਹੇ ਆ, ਤੁਹਾਡਾ ਬੂ- ਬੂਟੇ ਲੈਣਾ ਪਸੰਦ ਕਰਦੇ ਆ, ਖਾਸ ਵਜ੍ਹਾ ਕੀ ਹੈ ਇਹਨਾਂ ਬੂਟਿਆਂ ਦੇ ਵਿੱਚ, ਲੋਕ ਕਿਉਂ ਇੱਥੇ ਆਉਣਾ ਜ਼ਿਆਦਾ ਪਸੰਦ ਕਰਦੇ ਆ?
ਉਹਨਾਂ ਨੂੰ ਇਤਬਾਰ ਹੈ ਖਰੇ ਬੂਟਿਆਂ ਦੀ। ਅਸੀਂ ਮਾੜਾ ਬੂਟਾ ਨਹੀਂ ਵੇਚਦੇ, ਉਹਨਾਂ ਨੂੰ ਸਾਡੇ 'ਤੇ ਵਿਸ਼ਵਾਸ ਹੈ ਅਤੇ ਬੂਟਾ ਅਸੀਂ ਦੇ ਰਹੇ ਹਾਂ। ਹਾਈਬ੍ਰਿਡ ਬੂਟੇ ਦਿੰਦੇ ਹਾਂ, ਕੋਈ ਬੂਟਾ ਮਾੜਾ ਨਹੀਂ ਦੇਣਾ, ਗਲਤ ਨਹੀਂ ਦੇਣਾ ਅਸੀਂ, ਸਮਝ ਗਏ? ਹਾਂ।
ਖਾਨ ਸਾਹਿਬ, ਮੈਨੂੰ ਇਹ ਜਾਣਕਾਰੀ ਦਿਓ ਜੀ, ਇਸ ਵਾਰੀ ਵੀ ਜਿਹੜੇ ਗਰਮੀਆਂ ਦਾ ਸੀਜ਼ਨ ਆ ਰਿਹਾ, ਸਰਦੀਆਂ ਜਾ ਰਹੀਆਂ, ਤੇ ਲੋਕ ਜ਼ਿਆਦਾਤਰ ਕਿਹਨਾਂ ਬੂਟਿਆਂ ਨੂੰ ਜ਼ਿਆਦਾ ਬਸ- ਅਹ ਘਰਾਂ 'ਚ ਲੈ ਕੇ ਜਾਂਦੇ, ਕਿਹਨਾਂ ਬੂਟਿਆਂ ਦੀ ਜ਼ਿਆਦਾ ਖਰੀਦਦਾਰੀ ਹੁੰਦੀ ਕਰਦੇ ਆ?
ਉਹ ਜੀ ਕੁਛ ਤਾਂ ਮੌਸਮੀ ਹੈ, ਕੁਛ ਹੈਗੇ ਪੱਕੇ ਬੂਟੇ ਹੈ, ਫਲ ਫੁੱਲਾਂ ਵਾਲੇ ਵੀ, ਫਲਾਂ ਵਾਲੇ, ਸਾਰੇ ਪੱਕੇ ਬੂਟੇ ਹੈ, ਵਧੀਆ ਗਰੰਟੀ ਸ਼ੁਦਾ ਬੂਟੇ ਹੈ।
ਤੇ ਤੁਸੀਂ ਅਕਸਰ ਆਉਂਦੇ ਵੇਖਿਆ ਨਾ ਵੀ ਲੋਕ ਜ਼ਿਆਦਾ ਜ਼ਿਆਦਾਤਰ ਕਿਸ ਬੂਟੇ ਦੀ, ਕਿਸ ਫਲ ਦੀ ਖਰੀਦਦਾਰੀ ਕਰਦੇ? ਜ਼ਿਆਦਾਤਰ ਲੋਕ ਤੁਹਾਡੇ ਕਿਹਨਾਂ ਬੂਟਿਆਂ ਨੂੰ ਜ਼ਿਆਦਾ ਲੈ ਕੇ ਜਾਂਦੇ ਆਪਦੇ ਘਰਾਂ ਦੇ ਵਿੱਚ?
ਸਾਰੇ ਬੂਟੇ ਰਲ ਮਿਲ ਜਾਂਦੇ ਹੈ, ਸਾਰੇ ਜਿਹੜੇ ਬੜੇ ਉਹਨਾਂ ਨੂੰ ਚੰਗੇ ਲੱਗਦੇ ਆ, ਸਾਰੇ ਲਿਜਾਂਦੇ ਹੈ। ਛੋਹ ਵਾਲੇ ਬੂਟੇ ਵੀ ਲਿਜਾਂਦੇ ਨੇ, ਖਜੂਰਾਂ ਵਰਗੇ ਵੀ ਲਿਜਾਂਦੇ ਹੈ, ਸਭ ਬੂਟਾ ਰੀਜਨਲ ਹੈ।
ਤੇ ਸਭ ਤੋਂ ਵੱਡੀ ਗੱਲ ਹੈ ਖਾਨ ਸਾਹਿਬ ਵੀ ਮਹਿੰਗਾਈ ਦੀ ਮਾਰ ਵੱਧਦੀ ਜਾ ਰਹੀ ਹੈ, ਹੈ ਨਾ? ਸੋ ਬੜੇ ਸਾਰੇ ਲੋਕ ਸੋਚਦੇ ਆ ਕਿ ਖਣੀ ਬੂਟੇ ਮਹਿੰਗੇ ਹੋਣਗੇ ਕਿ ਸਸਤੇ ਹੋਣਗੇ। ਤਾਂ ਸਭ ਤੋਂ ਪਹਿਲਾਂ ਦੱਸਿਓ ਵੀ ਜਿਹੜੇ ਲੋਕ ਇੱਥੇ ਖਰੀਦਦਾਰੀ ਕਰਨ ਆਉਂਦੇ, ਉਹਨਾਂ ਨੂੰ ਰੇਟ ਪ੍ਰਤੀ ਕਿੰਨਾ ਕੁ ਜ਼ਿਆਦਾ ਫਾਇਦਾ ਲੱਗਦਾ ਇੱਥੇ ਆ ਕੇ?
ਉਹ ਸਹੀ ਨੋਰਮਲ ਰੇਟ ਵਧੀਆ ਲੱਗਦਾ ਉਹਨਾਂ ਨੂੰ, ਜ਼ਿਆਦਾ ਮਹਿੰਗਾ ਵੀ ਨਹੀਂ ਲਿਜਾਂਦੇ, ਜ਼ਿਆਦਾ ਸਸਤਾ ਵੀ ਨਹੀਂ, ਜਿਹੋ ਜਿਹਾ ਬੂਟਾ ਹੁੰਦਾ ਉਹੋ ਜਿਹਾ ਰੇਟ ਲੱਗ ਜਾਂਦਾ ਬਸ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਖਾਨ ਸਾਹਿਬ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਹਰ ਤਰ੍ਹਾਂ ਦਾ ਇੱਥੇ ਬੂਟਾ ਅਵੇਲੇਬਲ ਆ, ਹਰ ਤਰ੍ਹਾਂ ਦੇ ਫੁੱਲਦਾਰ ਫਲਦਾਰ ਬੂਟੇ ਅਵੇਲੇਬਲ ਨੇ, ਤੇ ਦੱਸਿਆ ਕਿ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਕਿ ਛਾਂ ਵਾਲੇ ਬੂਟੇ ਵੀ ਲੈ ਕੇ ਜਾਂਦੇ ਆ, ਸਜਾਵਟ ਵਾਲੇ ਬੂਟੇ ਵੀ ਲੈ ਕੇ ਜਾਂਦੇ ਆ। ਤੇ ਖਾਨ ਸਾਹਿਬ ਨੇ ਦੱਸਿਆ ਕਿ ਮਲੇਰਕੋਟਲਾ ਦੀ ਇਹ ਪਾਵਨ ਧਰਤੀ ਤੋਂ ਇੱਥੇ ਆਏ ਨੇ, ਇਤਿਹਾਸਿਕ ਧਰਤੀ ਤੋਂ ਚੱਲ ਕੇ ਇਤਿਹਾਸਿਕ ਸ਼ਹਿਰ ਦੇ ਵਿੱਚ ਇਹ ਫੁੱਲਦਾਰ ਬੂਟੇ ਲੈ ਕੇ ਆਏ ਨੇ। ਸੋ ਅਸੀਂ ਵੀ ਫਰੀਦਕੋਟ khabarnama ਦੇ ਮਾਧਿਅਮ ਰਾਹੀਂ ਸਾਰੇ ਫਰੀਦਕੋਟ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਨੂੰ ਆਪਣੇ ਘਰਾਂ ਦੇ ਵਿੱਚ ਬੂਟੇ ਲਗਾਉਣ ਦਾ ਸ਼ੌਂਕ ਹੈ, ਬੂਟਿਆਂ ਨਾਲ ਆਪਣੇ ਘਰਾਂ ਨੂੰ ਸਜਾਉਣ ਦਾ ਸ਼ੌਂਕ ਹੈ, ਇੱਥੇ ਆਓ। ਇਸ ਬਾਗਬਾਨੀ ਜੋ ਖੇਤੀਬਾੜੀ ਦਫ਼ਤਰ ਦੇ ਬਾਹਰ ਇਹ ਬਾਗਬਾਨੀ ਲੱਗੀ ਹੋਈ ਹੈ, ਇੱਥੇ ਆ ਕੇ ਇਹਨਾਂ ਅ, ਬੂਟਿਆਂ ਦਾ ਆਨੰਦ ਮਾਣੋ, ਇਹਨਾਂ ਦੀ ਖੂਬਸੂਰਤੀ ਦਾ ਆਨੰਦ ਮਾਣੋ, ਇਹਨਾਂ ਦੇ ਅੱਛੀ ਅੱਛੀ ਮਹਿਕ ਦਾ ਆਨੰਦ ਮਾਣੋ ਤੇ ਆਪਣੇ ਘਰਾਂ ਨੂੰ ਹੋਰ ਖੂਬਸੂਰਤ ਬਣਾਓ।